ਗੱਲ ਸੁਣ ਲੈ, ਕਹਿੰਦਾ ਤੇਰੇ ਮੁੰਡਾ ਜੰਮਿਆ,
ਮੇਰੇ ਹਾਂ ਉਹ ਮੁੰਡਾ। ਓਏ ਕਿਆ ਕਹਿਣਾ?
ਮੁੰਡਾ ਜੰਮਿਆ।
ਸਾਡੇ ਕਦੇ ਦੇਹੀ ਨਹੀਂ ਜੰਮਿਆ, ਮੁੰਡਾ ਹੋਇਆ।
ਅੱਛਾ, ਤੂੰ ਆਇਆ ਕਿੱਥੋਂ ਫੇਰ ਨਿਜਰ ਪਰ?
ਮੈਂ ਆਇਆ ਬਾਹਰੋਂ।
ਬਾਹਰ ਇੰਗਲੈਂਡ ਚੋਂ, ਅਮਰੀਕਾ ਚੋਂ, ਇਟਲੀ ਚੋਂ, ਫਰਾਂਸ ਚੋਂ, ਜਾਪਾਨ, ਲਿਬਲੈਂਡ,
ਨਾ ਵੇ। ਹਾਂ। ਲੈ। ਹਾਂ। ਹਾਂ। ਲੈ ਕਿਹੜੇ ਪਿੰਡਾਂ ਦੇ ਨਾਂ ਲਈ ਜੰਨਾ?
ਓਏ ਬਾਲੀਵੁੱਡ, ਫੋਰਨ ਕੰਟਰੀ, ਇਹ ਪਾਕਿਸਤਾਨ ਚੋਂ ਆਇਆ।
ਹਾਂ। ਹਾਂ। ਨਾ ਵੇ।
ਆਇਆ ਕਿੱਥੋਂ ਆ?
ਹੁਣ ਇਹ ਪਪੂਲਰਾਂ ਚੋਂ ਨਿਕਲ ਕੇ ਆਇਆ।
ਕਿਹੜਾ ਸ਼ਿਕਾਰ ਫੜਦਾ ਸੀ ਤੇ? ਗੱਲ ਸੁਣ ਲੈ, ਤੁਹਾਡੇ ਕਹਿੰਦੇ ਮੁੰਡਾ ਜੰਮਿਆ,
ਹਾਂ। ਉਹ ਮੇਰੇ ਮੁੰਡਾ ਹੋਇਆ।
ਤੇਰੇ ਮੁੰਡਾ ਹੋਇਆ?
ਮੁੰਡਾ ਮੇਰੀ ਤੀਵੀਂ ਦੇ ਕਾਹਦਾ ਹੋਇਆ?
ਹਾਂ,
ਮੁੰਡਾ ਦਾ ਭੈਣ ਦਾ ਮਾਮਾ ਮੇਰੇ ਹੋ ਗਿਆ।
ਉਹ ਕਿੱਦਾਂ?
ਅੱਜ ਅੱਠ ਦਿਨ ਹੋ ਗਏ, ਅੱਜ ਅੱਠ ਦਿਨ ਹੋ ਗਏ, ਮੁੰਡਾ ਹੋ ਹੀ ਜਾਂਦਾ।
ਹਾਂ ਹਾਂ, ਮੁੰਡਾ ਕਿ ਲੈਂਟਰ ਪੈਂਦਾ ਉਹ ਗਿਆ ਹੀ ਜਿਹੜਾ।
ਮੁੰਡੇ ਦੀ ਖੁਸ਼ੀ ਹੁੰਦੀ ਨੂੰ ਅੱਠ ਦਿਨ ਹੋ ਗਏ, ਖਰਚਾ ਹੋਈ ਜਾਂਦਾ।
ਅੱਛਾ, ਖੁਸ਼ੀ ਹੁੰਦੀ ਆ। ਕਹਿੰਦੇ ਖੁਸ਼ੀ ਬਹੁਤ ਕੀਤੀ ਤੁਸੀਂ, ਕਹਿੰਦੇ ਸ਼ਰਾਬ ਬਹੁਤ ਚਲਾਈ, ਕਹਿੰਦੇ ਮੀਟ ਬਹੁਤ ਚੱਲਿਆ।
ਖੁਸ਼ੀ ਬਹੁਤ ਕੀਤੀ, ਸ਼ਰਾਬ ਵੀ ਬਹੁਤ ਚਲਾਈ। ਆਹੋ।
ਕਾਹਦਾ ਮੀਟ ਬਣਾਇਆ?
ਮੀਟ ਕੁੱਤੇ ਦਾ।
ਆਹੋ, ਬੇਟੇ ਉਹ ਕੁੱਤੇ ਹੀ ਲੱਭਦੇ ਆ।
ਗੱਲ ਸੁਣ ਮੇਰੀ, ਮੈਨੂੰ ਚਾਹੀਦੀ ਕੋਈ ਗਾਣੇ ਵਾਲੀ ਮਿਲ ਜਾਊ
ਹਾਂ, ਗਾਣੇ ਵਾਲੀ ਆ ਬਹੁਤ।
ਜਾਂ ਪਤਾ ਕਰਕੇ ਆ।
ਉਹ ਲਾਈ ਜਾ ਲਾਹੌਰ ਵਾਲੀ, ਸ਼ੱਬੋ ਕੰਜਰੀ ਰੋਪੜ ਵਾਲੀ।
ਆਹੋ। ਰੋਪੜ ਵਾਲੀ,
ਆ ਦੇਖ ਲੈ ਫਿਰ ਰਾਜਨ ਸਿੱਕਰੀ ਵਾਲੀ।
ਰੋਪੜ ਵਾਲੀ ਲੈਣ ਦੇ, ਸਿੱਕਰੀ ਵਾਲੀ ਚੱਕ ਲਿਆ।
ਲੈ ਠੀਕ ਆ, ਜਾ ਅੱਗੇ ਹੀ ਚੱਲਦੇ ਆ। ਜਾਵਾਂ ਫਿਰ ਚੌੜੇ ਬਾਜ਼ਾਰ ਚ ਲੁਧਿਆਣੇ।
ਚੌੜੇ ਬਾਜ਼ਾਰ ਜਾਇਆ, ਚੌੜੇ ਬਾਜ਼ਾਰ ਰਹਿਣ ਦੇ, ਜਾ ਜਾ।
ਅੱਛਾ, ਜਾ ਕੇ ਆਣਾ ਫਿਰ ਮੈਂ। ਓ ਗਾਣ ਵਾਲਿਓ, ਇਹ ਜੀ ਖਲੀਫਿਓ, ਮਾਸਟਰ ਜੀ, ਇਹ ਤਾਂ ਏਦਾਂ ਬੈਠੇ ਜਿੱਦਾਂ ਰਾਤ ਦਾ ਮੀਂਹ ਸਾਰਾ ਹੀ ਇਹਨਾਂ ਪਰ ਪਿਆ ਹੁੰਦਾ, ਕੋਈ ਨਹੀਂ ਬੋਲਦਾ।
ਬੋਲਦਾ ਨਹੀਂ, ਇਹਨੇ ਨਹੀਂ ਤੇਰੇ ਨਾਲ ਬੋਲਣਾ।
ਮੇਰੀ ਆਵਾਜ਼ ਤੇ ਨਹੀਂ ਲੱਗਿਆ ਕੋਈ। ਤੂੰ ਬੁਲਾ ਫਿਰ।
ਜਦ ਮੈਂ ਜਾਣਾ ਫੇਰ ਦੇਖੀ ਨਹੀਂ ਕਿੱਦਾਂ ਆਣਾ।
ਠੀਕ ਆ।
ਉਹ ਮੈਂ ਕਿਹਾ ਕੰਜਰੋ ਘਰੇ ਆ
ਬੇ ਬਿਮਾਰੀ ਪੈਣਿਆ ਤੇ ਪੈਣਿਆ, ਅਸੀਂ ਤੈਨੂੰ ਕੰਜਰ ਲੱਗਦੇ ਆ?
ਲਾਹੌਰ ਤੁਸੀਂ ਡੀਸੀ ਲੱਗੇ ਹੋ ਆ।
ਬਿਮਾਰੀ ਪੈਣਿਆ, ਅਸੀਂ ਕਲਾਕਾਰ ਹੁੰਦੇ ਕਲਾਕਾਰ, ਕੰਜਰ ਇੱਕ ਗਾਲ ਹੁੰਦੀ ਆ।
ਕੱਲਾ ਮੈਂ ਕਿਹਾ ਕੱਲੀਆਂ ਕਾਰਾਂ ਖਰੇ
ਮੇਰੇ ਨਾਲ ਪੰਗਾ ਨਾ ਲਿਆ ਕਰ,
ਕਾਤੇ
ਮੇਰਾ ਪਿੱਛਾ ਬੜਾ ਭਾਰੀ ਆ।
ਮੈਨੂੰ ਜੁੱਤੀ ਨਾਲ ਹਲਕਾ ਵੀ ਕਰਨਾ ਆਂਦਾ।
ਬਿਮਾਰੀ ਪੈਣਾ, ਉਹ ਪਿੱਛੇ ਦੀ ਗੱਲ ਨਹੀਂ ਕਰਦੀ ਹੈਗੀ।
ਹਾਂ।
ਮੈਂ ਕੱਲੀ ਕੱਲੀ ਸੱਤ ਅੱਠ ਭਰਾਵਾਂ ਦੀ ਕੱਲੀ ਕੱਲੀ ਭੈਣ ਆ।
ਬਸ।
ਤੇਰੇ ਟੋਟੇ ਕਰਾ ਕੇ ਇੱਥੇ ਦੇ ਕੁੱਤਿਆਂ ਨੂੰ ਬਾਜੂ ਬਹੁਤਾ ਤੂੰ ਮੈਨੂੰ ਤੰਗ ਕੀਤਾ ਤਾਂ।
ਸੱਤਾਂ ਅੱਠ ਭਰਾਵਾਂ ਦੀ ਕੱਲੀ ਕੱਲੀ ਭੈਣ, ਫੇਰ ਤੂੰ ਮੈਨੂੰ ਨਹੀਂ ਜਾਣਦੀ।
ਮੈਂ ਕਿਹਾ ਮੈਂ ਕੱਲੀ ਕੱਲੀ ਭੈਣ ਆ। ਮੈਂ ਕਿਹਾ ਤੂੰ ਕੌਣ ਆ?
ਮੈਂ ਵੀਹਾਂ ਪੱਚੀਆਂ ਬੁੜਿਆਂ ਦਾ ਕੱਲਾ ਪੁੱਤ ਆ।
ਹਰਾਮ ਦਾ ਹੁੰਦਾ ਬਿਮਾਰੀ ਪੈਣਿਆ ਉਹ
ਆ ਨਕਲਾਂ ਤੇਰੇ ਪੇ ਦੀਆਂ ਕਰਨੀਆਂ ਜੇ ਮੈਂ ਨਾ ਹੋਵਾਂ।
ਨਹੀਂ ਪੈਣਾ ਦਾ ਹੋਵੇ ਤਾਂ ਮੇਰੇ ਨਾਲ ਪੰਗਾ ਨਾ ਲਿਆ ਕਰ, ਪਹਿਲਾਂ ਸਾਡੇ ਸਾਹਿਬ ਨਾਲ ਗੱਲ ਕਰ, ਮੈਂ ਤੈਨੂੰ ਬਾਅਦ ਚ ਨਜਿੱਠਦੀ ਆ।
ਜਾਂ ਬੋਲਦੇ ਜਾ ਭਰਾਵਾ।
ਹਾਂ ਚੱਲ ਜਾ ਕੇ ਗੱਲ ਕਰ।
ਓਏ ਗੱਲ ਸੁਣੋ ਮੀਰ ਸਾਹਿਬ, ਇਹ ਗਾਣ ਵਾਲੀਆਂ ਪਹਿਲਾਂ ਬਜ਼ੁਰਗ ਕੰਜਰੀਆਂ ਕਹਿੰਦੇ ਸੀਗੇ, ਅੱਜ ਇਹਨਾਂ ਨੂੰ ਕਹਿੰਦੇ ਮੈਡਮ ਜੀ।
ਹਾਂ। ਆਹੋ ਆਹੋ,
ਇਹਨਾਂ ਨਾਲ ਬੜੀ ਤਮੀਜ਼ ਨਾਲ ਗੱਲ ਕਰਨੀ ਪੈਂਦੀ ਆ।
ਠੀਕ ਆ।
ਗੱਲ ਸੁਣ ਲੈ,
ਹਾਂ।
ਤੂੰ ਕੋਠੀ 'ਚ ਚਲਿਆ ਜਾ, ਮੈਂ ਭੇਜਦਾ ਗਾਣ ਵਾਲੀ ਨੂੰ।
ਮੈਂ ਆ ਤੂੰ ਗਾਣੇ ਵਾਲੀ ਲੈ ਕੇ ਆ।
ਲੈ ਬੇ ਗਾਣੇ ਵਾਲੀ, ਮੀਰ ਅਮੀਰ ਸਾਹਿਬ ਆਇਆ ਬਾਹਰੋਂ, ਪੈਸਾ ਬਹੁਤ, ਮਾਇਆ ਬਹੁਤ ਉਹਨਾਂ ਕੋ।
ਮੈਂ ਕਿਹਾ ਹਾਂਜੀ ਦੱਸੋ ਜੀ।
ਮਾਇਆ ਬਹੁਤ ਆ, ਕੰਧਾਂ ਭਰੀਆਂ ਪਈਆਂ, ਕੋਠੇ ਭਰੇ ਪਏ, ਚਵਾਰੇ ਭਰੇ ਪਏ, ਤੀਲੇ ਡੱਬੀਆਂ ਚ ਮਾਇਆ, ਕੁੱਜੀਆਂ ਚ ਮਾਇਆ, ਮਾਇਆ ਬਹੁਤ।
ਮੈਂ ਜੀ
ਕਿਹੜੀ ਮਾਇਆ ਸਰਕਾਰ?
ਜਿਹੜੀ ਪੱਗਾਂ ਨੂੰ ਦੇਈਦੀ।
ਬੇਟੇ ਮੈਂ ਤਾਂ ਪੈਸੇ ਦੀ ਗੱਲ ਕਰਦਾ।
ਹੋਰ ਸਾਨੂੰ ਦਾਣਿਆਂ ਵਸੱਦੇ ਆ, ਪੈਸੇ ਦੇ ਕੇ ਤੋਰਨਾ।
ਅੱਛਾ ਗਾਣੇ ਵਾਲੀ,
ਮੈਂ ਕਿਹਾ ਹਾਂਜੀ ਦੱਸੋ ਜੀ ਕੀ ਗੱਲ ਆ?
ਇਹ ਲਾਗੇ ਸਰਾਂ ਤੇ ਚਲੇ ਜਾ।
ਸਰਾਂ ਦੇ ਲਾਗੇ
ਆਹ ਕੋਠੀ ਪਾਈ ਮੀਰ ਸਾਹਿਬ ਨੇ, ਪੈਸਾ ਬਹੁਤ ਆ, ਡਾਲਰ ਹੀ ਸਿੱਟਦਾ ਡਾਲਰ।
ਮੀਰ ਸਾਹਿਬ ਬਾਹਰੋਂ ਆਇਆ। ਮੈਂ ਜੀ ਕਿੱਦਾਂ ਤਕੜੀ ਸਾਮੀ ਆ?
ਬਹੁਤ ਤਕੜੀ ਸਾਮੀ, ਘਰ ਪੂਰਾ, ਤੇਰੇ ਰਿਸ਼ਤੇਦਾਰ ਰਜਾ ਦੂ।
ਮੈਂ ਜੀ ਮੇਰਾ ਘਰ ਪੂਰਾ ਕਰ ਦੂਗਾ? ਸੱਚੀ ਤਾਂ ਫੇਰ ਨਕਲਾਂ ਕਰਨੀਆਂ ਛੱਡ ਹੀ ਦੇਣੀਆਂ ਮੈਂ ਬਿਲਕੁਲ ਹੀ।
ਹਾਂ ਕੋਠੀ ਪਾ ਦੂ ਸੱਤ ਮੰਜ਼ਲੀ,
ਸੱਤ ਮੰਜ਼ਲੀ।
ਸੱਤ ਮੰਜ਼ਲੀ ਕੋਠੀ ਪਾ ਦੂ।
ਆਹੋ, ਇਹਨਾਂ ਉੱਪਰੋਂ ਡਿੱਗਣਾ ਆ।
ਮੈਂ ਜੀ ਕਿੱਥੇ ਰਹਿੰਦੇ ਹੋ?
ਐ ਸਰਾਂ ਦੇ ਲਾਗੇ ਚਲੀ ਜਾ।
ਸਰਾਂ ਦੇ ਲਾਗੇ।
ਆ
ਚਲੋ ਮੈਂ ਜਾ ਕੇ ਆਉਂਦੀ ਆ। ਬੱਲੇ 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 ਬੱਲੇ, ਐਡੀ ਵੱਡੀ ਕੋਠੀ ਆ, ਨਜ਼ਰ ਬੱਟੂ ਵੀ ਮੋਹਰੇ ਲਾਇਆ ਆ ਕਾਲੇ ਰੰਗ ਦਾ, ਕਿੰਨਾ ਸੋਹਣਾ। ਆਹ ਕਿਹੜੀ ਚੀਜ਼ ਹੈ ਕਾਲੇ ਮੂੰਹ ਵਾਲੀ? ਇਹਦੇ ਮੂੰਹ ਸਿਰ ਦਾ ਨਹੀਂ ਪਤਾ ਲੱਗਦਾ ਹੈਗਾ।
ਜੇ ਨਹੀਂ ਪਤਾ ਲੱਗਦਾ ਕੋਈ ਬਟਨ ਦੱਬ ਕੇ ਦੇਖ ਲੈ।
ਮੈਂ ਜੀ ਮੈਂ ਕੋਠੀ ਅੰਦਰ ਗਈ ਸੀਗੀ, ਤੁਸੀਂ ਕੋਠੀ ਉੱਤੇ ਇੰਨਾ ਖਰਚਾ ਕੀਤਾ ਆ, ਇੰਨੇ ਸੋਹਣੇ ਸੋਹਣੇ ਕਮਰੇ ਬਣਾਏ ਆ, ਗੱਪੀ ਕੇ ਕਾਲੇ ਰੰਗ ਦਾ ਡੋਰਮੈਟ ਖੜ ਖੜਾ ਖੜਾ ਕੀਤਾ ਆ।
ਫੇਰ ਕੀ ਹੋਇਆ? ਆ ਹਾਂ
ਸਲਾਮ ਕਰਾਂ ਤਾਂ ਮੈਂ ਕਿਹਨੂੰ ਕਰਾਂ ਜਾ ਕੇ?
ਕੋਈ ਨਹੀਂ, ਮੈਂ ਦੇਖਦਾ ਕਿਹੜਾ ਦੁਰਮਟ।
ਜਾ ਕੇ ਆਪ ਹੀ ਦੇਖ ਲਓ ਜੀ।
ਉਹ ਛੇ ਮਹੀਨੇ ਹੋ ਗਏ ਕੋਠੀ ਦਾ ਕੰਮ ਖਤਮ ਹੋਏ ਨੂੰ, ਬੂਹੇ ਲਵਾਤੇ, ਬਾਰੀਆਂ ਲਵਾਤੀਆਂ, ਸ਼ੀਸ਼ੇ ਨਾਲ ਚਿਪਸ ਪਵਾਤੀ, ਇਹ ਦੁਰਮਟ ਕਿੱਥੋਂ ਰਹਿ ਗਿਆ? ਮੈਂ ਦੇਖਦਾ ਕਿਹੜਾ।
ਕਿਆ ਹੋਇਆ ਓਏ?
ਓਏ ਉਹ ਗਾਣ ਵਾਲੀ ਆਈ ਸੀ, ਚਲੀ ਗਈ।
ਹਾਂ, ਕਿਆ ਬਾਤ ਹੈ, ਰਾਜੀ ਰਹੋ।
ਗਾਣ ਵਾਲੀ ਆਈ ਸੀ।
ਫਿਰ ਸੁੱਕੀ ਚਲੇ ਗਈ।
ਜਾਣਦਾ ਤੇਰੀ ਗੱਲ ਸੁਣ ਲੈ, ਪਤਾ ਕੀ ਕਹਿੰਦੀ?
ਹਾਂ,
ਮੀਰ ਸਾਹਿਬ ਕੋਠੀ 'ਚ ਹੈ ਨੀ ਗੇ, ਉੱਥੇ ਇੱਕ ਦੁਰਮਟ ਖੜਾ, ਦੁਰਮਟ।
ਕੋਠੀ 'ਚ ਹੈ ਨਹੀਂ। ਦੁਰਮਟ ਦੱਸ ਗਈ, ਉਹ ਵੀ ਸੱਚੀ ਆ, ਉਹ ਵੀ ਸੱਚੀ ਆ।
ਆ ਉਹ ਕਿੱਦਾਂ ਕਿੱਦਾਂ
ਉਹਨਾਂ ਫਿਰ ਕਿਤੇ ਬਜਰੀ 'ਤੇ ਫਿਰਦਾ ਦੇਖ ਲਿਆ।
ਫੜੇ ਮੂੰਹ ਤੇਰੇ।
ਤੂੰ ਕਹ ਉਹੀ ਮੀਰ ਸਾਹਿਬ ਆ।
ਉਹ ਕਹਿੰਦੀ ਦੁਰਮਟਾਂ ਦੇ ਮੂੰਹ ਸਿਰ ਦਾ ਪਤਾ ਨਹੀਂ ਲੱਗਦਾ।
ਉਹਨੂੰ ਪਤਾ ਲੱਗ ਜਾਣਾ, ਹੁਣ ਭੇਜ ਇਹਨੂੰ।
ਅੱਛਾ ਲੈ ਵੇ ਗਾਣੇ ਵਾਲੀ,
ਤੂੰ ਕਹ ਉਹੀ ਆ।
ਮੈਂ ਕਿਹਾ ਹਾਂਜੀ ਦੱਸੋ ਜੀ।
ਇਹ ਜਿਹੜਾ ਦੁਰਮਟ ਸਮਝਦੀ ਉਹੀ ਮੀਰ ਸਾਹਿਬ ਆ।
ਮੈਂ ਕਿਹਾ ਜੀ ਕਿਉਂ ਤੁਸੀਂ ਮੈਨੂੰ ਪਾਗਲ ਬਣਾਇਆ? ਬਾਰ-ਬਾਰ ਤੁਸੀਂ ਕਮਰੇ ਅੰਦਰ ਘੱਲੀ ਜਾਂਦੇ ਆ, ਕਮਰੇ ਅੱਗੇ ਅੱਗੇ ਬੜਾ ਹਨੇਰਾ ਆ, ਅੱਗੇ ਬੜੇ ਜਾਲੇ ਲੱਗੇ ਹੋ ਆ।
ਕੋਈ ਨਹੀਂ, ਪੈਟਰੋਲ ਦਾ ਖਰਚਾ ਮਿਲ ਜਾਣਾ, ਜਾਓ।
ਚਲੋ ਠੀਕ ਹੈ, ਮੈਂ ਜਾ ਕੇ ਆਉਂਦੀ ਆ। ਆਹ ਕਿਹੜੀ ਚੀਜ਼ ਹੈ ਕਾਲੇ ਮੂੰਹ ਵਾਲੀ?
ਇਹ ਫਰਸ਼ ਨੂੰ ਤੇੜ ਆਈਓ ਆ।
ਹਾਏ, ਇਹਦਾ ਕੋਈ ਚੱਠਾ ਵੀ ਲਾ ਕੇ ਲੈ ਗਿਆ ਆ।
ਚੱਠਾ ਤੁਹਾਡੇ ਵਾਲਾ ਵਰਤ ਲੈਣਾ
ਹੁਣ ਮੈਨੂੰ ਪਤਾ ਲੱਗ ਗਿਆ ਕਿਹੜੀ ਚੀਜ਼ ਆ, ਕੜੂਕੀ ਲਾ ਦੀ ਚੂਹੇ ਫੜਨ ਵਾਲੀ।
ਆ। ਤੇਰਾ ਕੋਈ ਕਸੂਰ ਨਹੀਂ ਤਾਂ ਚੂਹੇ ਦਾ ਗਲ ਘੁੱਟਿਆ ਦੇਖ ਲਿਆ।
ਆ ਇੰਨਾ ਖਰਚਾ ਕੀਤਾ, ਕਿੰਨੀ ਸੋਹਣੀ ਕੋਠੀ ਬਣਾਤੀ ਆ, ਇਹਦਾ ਕੋਈ ਚੱਠਾ ਵੀ ਲਾ ਕੇ ਲੈ ਗਿਆ। ਮੈਂ ਕਿਹਾ ਬਾਬੂ ਜੀ, ਮੈਂ ਕੋਠੀ ਅੰਦਰ ਗਈ ਸੀਗੀ, ਤੁਸੀਂ ਇੰਨੇ ਸੋਹਣੇ ਸੋਹਣੇ ਤੁਸੀਂ ਕਮਰੇ ਬਣਾਏ ਹੋ ਆ, ਤਾਂ ਗੱਪੀ ਪੱਠੇ ਕੁਤਰਨ ਵਾਲੀ ਮਸ਼ੀਨ ਕਾਹਦੇ ਖੜੀ ਕੀਤੀ ਆ?
ਹਾਂਜੀ ਫੇਰ ਕੀ ਹੋਇਆ? ਆਹਾ ਮੈਂ ਦੇਖਦਾ ਕਿਹੜੀ ਮਸ਼ੀਨ ਖੜੀ ਆ ਕੋਠੀ ਦੇ ਵਿੱਚ।
ਤੁਸੀਂ ਆਪ ਹੀ ਜਾ ਕੇ ਦੇਖ ਲਓ ਜੀ।
ਅਮੀਰ ਸਾਹਿਬ ਨੇ ਕਿਹੜਾ ਕੋਈ ਡੰਗਰ ਰੱਖੇ ਆ, ਇਹ ਮਸ਼ੀਨ ਕਿੱਥੋਂ ਆ ਗਈ?
ਓਏ ਇੱਥੇ ਨਾ ਮਾਰ, ਜਦ ਆਉਂਦੇ ਸਾਲ ਨੂੰ ਪੈਂਚੀ ਸਰਪੰਚੀ ਦੀਆਂ ਵੋਟਾਂ ਪੈਣੀਆਂ, ਡੱਬਾ ਤੇਰਾ ਪੇਸ਼ ਹੀ ਹੋਣਾ।
ਇੱਥੇ ਕਾਹਤੇ ਨਾ ਮਾਰਾਂ? ਆਹ ਫੇਰ ਓਏ ਵੋਟਾਂ ਲਵੇੜਨੀਆਂ ਓਏ, ਹੋਰ ਕੀ ਹੋਣਾ?
ਲਿਬਲੀਆਂ ਲੁੱਬਲੀਆਂ ਹੈ ਨਹੀਂ, ਬਸ ਸਿੱਲੀਆਂ ਰਹੀਆਂ ਹੋ ਜਾਣੀਆਂ।
ਓਏ ਗਾਲ ਵਾਲੀ ਆਈ ਸੀ, ਫੇਰ ਚਲੀ ਗਈ।
ਹੁਣ ਕੀ ਕਹਿੰਦੀ ਆ?
ਪਤਾ ਕੀ ਕਹਿੰਦੀ ਆ?
ਹਾਂ
ਕਹਿੰਦੀ ਮੀਰ ਸਾਹਿਬ ਕੋਠੀ ਵਿੱਚ ਹੈ ਨੀ ਗੇ, ਕ ਮਸ਼ੀਨ ਖੜੀ ਮਸ਼ੀਨ।
ਆਹੋ, ਕੌਣ ਆ? ਪੱਠੇ ਕੁੱਤਣ ਵਾਲੀ ਮਸ਼ੀਨ ਦੱਸ।
ਆਹੋ।
ਉਹ ਵੀ ਸੱਚੀ ਆ, ਉਹ ਵੀ ਸੱਚੀ ਆ।
ਕਿੱਦਾਂ? ਉਹ ਕਿੱਦਾਂ?
ਉਹਨੇ ਫਿਰ ਕਿਤੇ ਆਂਦੀ ਨੇ ਹੈਂਡਲ ਨੂੰ ਹੱਥ ਪਾ ਲਿਆ ਹੋਣਾ। ਤੋ ਕਹ ਉਹੀ ਮੀਰ ਸਾਹਿਬ ਆ, ਬਾਬਾ ਰਾਮਦੇਵ ਦਾ ਚੇਲਾ, ਉੱਤੇ ਵਿੰਗਾ ਟੇਢਾ ਹੁੰਦਾ ਸੀਗਾ।
ਅੱਛਾ ਠੀਕ ਆ।
ਯੋਗਾ ਦਾ ਟਾਈਮ ਹੋਇਆ, ਹੁਣ ਭੇਜ ਉਹਨੂੰ।
ਲੈ ਬਈ ਗਾਣੇ ਵਾਲੀ, ਇਹ ਸਾਡੇ ਮੀਰ ਸਾਹਿਬ ਹੈਗੇ ਬਾਬਾ ਰਾਮਦੇਵ ਜੀ ਦੇ,
ਮੈਂ ਕਿਹਾ ਹਾਂਜੀ ਦੱਸੋ ਜੀ।
ਹਾਂ
ਅੱਛਾ ਜੀ, ਹਾਂਜੀ
ਉਹਨਾਂ ਦੇ ਹੈਗੇ ਭਗਤ ਸ਼ਰਧਾਲੂ। ਇਹ ਯੋਗਾ ਕਰਦੇ ਯਾਰ, ਚੱਪਣੀਆਂ ਚ ਹੁੰਦਾ ਦਰਦ
ਚਲੋ ਠੀਕ ਹੈ, ਮੈਨੂੰ ਭੁਲੇਖਾ ਲੱਗ ਗਿਆ ਨਾ।
ਆ। ਪੁੱਠੇ ਸਿੱਧੇ ਹੋਏ ਨਾ, ਤੈਨੂੰ ਲੱਗਿਆ ਕਿ ਇਹੋ ਮਸ਼ੀਨ ਆ। ਜਾ ਚਲੀ ਜਾ।
ਚਲੋ ਠੀਕ ਹੈ, ਮੈਂ ਜਾ ਕੇ ਆਉਂਦੀ ਹਾਂ। ਮੈਂ ਕਿਹਾ ਜੀ ਹੈਲੋ।
ਹੈਲੋ, ਜੋ ਮਿਲਦਾ ਬਸ ਲੈ ਲਓ।
ਬਿਮਾਰੀ ਪੈਣਾ ਨਾ ਹੋਵੇ ਤਾਂ ਤੇ ਪੈਣਾ ਨਾ ਹੋਵੇ ਤਾਂ ਬਿਮਾਰੀ ਪੈਣੇ ਆ। ਮੈਂ ਤਾਂ ਤੈਨੂੰ ਰਾਤ ਦੀ ਨਮਾਜ਼ ਤੇ ਬੁਲਾਉਂਦੀ ਪਈ ਆ, ਤੂੰ ਇਹ ਕੀ ਬੋਲੀ ਜਾਂਦਾ?
ਮੈਂ ਕਿਹਾ ਪ੍ਰੋਗਰਾਮ ਕਰਦੀ ਆਈ ਆ,
ਹਾਂਜੀ, ਪ੍ਰੋਗਰਾਮ ਜੀ ਲਗਾਤਾਰ ਚੱਲਦੇ ਪਏ ਆ ਜੀ।
ਤੇਰਾ ਰਾਤੀ ਵੀ ਪ੍ਰੋਗਰਾਮ ਸੀਗਾ।
ਰਾਤੀ ਵੀ ਸੀਗਾ, ਪਰਸੋਂ ਵੀ ਸੀਗਾ, ਅੱਜ ਰਾਤ ਨੂੰ ਵੀ ਆ, ਕੱਲ ਰਾਤ ਦਾ ਵੀ ਆ।
ਹਾਂ, ਕਾਲੀ ਬਹੁਤ ਉਹ ਮਿਰਚਾਂ ਖਾਧੀਆਂ।
ਲਗਾਤਾਰ ਜੀ ਕੰਮ ਚੱਲਦਾ ਪਿਆ ਜੀ।
ਮੈਂ ਕਿਹਾ ਪ੍ਰੋਗਰਾਮ ਕਰਦੀ ਆਈ ਆ, ਥੱਕੀ ਹੋਣੀ ਆ, ਅੱਜ ਦੀ ਰਾਤ ਆਰਾਮ ਕਰ ਲਵੇ, ਸਵੇਰ ਨੂੰ ਉੱਠਾਂਗੇ, ਤੇਰੀ ਵੀ ਰੂਹ ਕਰੂਗੀ, ਸਾਡਾ ਵੀ ਚਿੱਤ ਕਰੂਗਾ ਗਾਣਾ ਸੁਣਨੇ ਨੂੰ।
ਹਾਂਜੀ ਹਾਂਜੀ ਹਾਂਜੀ, ਸਵੇਰੇ ਉੱਠਾਂਗੇ। ਬਿਮਾਰੀ ਪੈਣਾ ਕਾਹਦੇ ਵਾਸਤੇ? ਅੱਛਾ ਗਾਣਾ ਸੁਣ।
ਇਹ ਗਾਣੇ ਵਾਲੀ ਤੂੰ ਗਾ ਲੈਣੀ ਆ?
ਮੈਂ ਕਿਹਾ ਜੀ ਮੈਂ ਨਹੀਂ ਹੁਣ ਗਾਉਂਦੀ ਹੈਗੀ, ਮੈਂ ਰਹਿੰਦੀ ਹੁਣ ਆਪਣੇ ਘਰ, ਮੇਰੀਆਂ ਧੀਆਂ ਕੰਮ ਤੇ ਜਾਂਦੀਆਂ ਆ।
ਹਾਂ, ਆ ਧੀਆਂ ਨੂੰ ਕੱਢ ਬਾਹਰ।
ਨਹੀਂ ਅੰਜੂ ਮੰਜੂ ਭੂਤਾ ਬਾਹਰ ਆਓ ਜਲਦੀ, ਅਮੀਰ ਸਾਹਿਬ ਬਾਹਰੋਂ ਆਏ ਆ, ਉਹਨੂੰ ਦੁਆ ਸਲਾਮ ਕਰੋ ਜਾ ਕੇ। ਚਲੋ।
ਉੱਠਦੀਆਂ ਵੀ ਏਦਾਂ ਜਿੱਦਾਂ ਫੌੜੀਆਂ ਗਵਾਚੀਆਂ ਹੁੰਦੀਆਂ।
ਮੈਂ ਕਿਹਾ ਜੀ ਨਮਸਤੇ।
ਨਮਸਤੇ ਨਮਸਤੇ। ਆ ਤੂੰ ਵੀ ਆ, ਤੂੰ ਵੀ ਹਿੰਦੀ ਵਾਲੀ ਵੀ, ਹਿੰਦੀ ਵਾਲੀ ਮੈਡਮ ਪਿੱਛੇ ਖੜੀ ਆ।
ਮੈਂ ਕਿਹਾ ਜੀ ਨਮਸਤੇ।
ਨਮਸਤੇ, ਆ ਜਾ ਤੂੰ ਵੀ ਡੇਰੀ ਵਾਲੀ ਦੀ ਕੁੜੀ।
ਮੈਂ ਕਿਹਾ ਜੀ ਨਮਸਤੇ।
ਨਮਸਤੇ। ਆ ਪੁਰਜਾ ਬੜਾ ਹਾਲੇ ਦਾ,
ਬਿਮਾਰੀ ਪੈਣੇ, ਮੈਂ ਨਾ ਮੂੰਹ ਸੰਭਾਲ ਕੇ ਗੱਲ ਕਰੀ।
ਮੈਂ ਤੈਨੂੰ ਸਾਂਭਣੇ ਨੂੰ ਫਿਰਦਾ।
ਮੈਂ ਤੂੰ ਮੈਨੂੰ ਨਹੀਂ ਜਾਣਦਾ।
ਹਾਂ,
ਮੈਂ ਕਿਹਾ ਤੂੰ ਮੈਨੂੰ ਨਹੀਂ ਜਾਣਦਾ।
ਕਾਤੇ ਨਹੀਂ ਜਾਣਦਾ?
ਬੁੱਗੀ ਆਇਆ ਕੜਕ ਬਿਜਲੀ।
ਤੂੰ ਕੜਕ ਬਿਜਲੀ ਆ,
ਮੈਂ ਕਿਹਾ ਰਾਜ਼ੀ ਆਇਆ ਕੜਕ ਬਿਜਲੀ।
ਫੇਰ ਤੂੰ ਮੈਨੂੰ ਵੀ ਨਹੀਂ ਜਾਣਦੀ।
ਤੁਸੀਂ ਕੌਣ?
ਮੈਂ ਬੋਲਾ ਬੱਦਲ।
ਬਿਮਾਰੀ ਪੈਣੇ, ਇੱਥੇ ਕੀ ਕਰਦਾ? ਸਰਾਂ ਤੇ ਬਾਹਰ ਜਾ ਕੇ ਗਰਮੀ ਬਹੁਤ ਪੈਂਦੀ ਉੱਥੇ।
ਲੈ ਇੱਥੇ ਦੋ ਤਿੰਨ ਸਰਾਟੇ ਤੇਰੇ ਪਰ ਸੜ।
ਵੇ ਤੂੰ ਮੈਨੂੰ ਨਹੀਂ ਜਾਣਦਾ।
ਹਾਂ,
ਰਾਜ਼ੀ I am ਕੱਚੀ ਗਿਰੀ।
ਕੱਚੀ ਗਿਰੀ,
ਵੇ I am ਕੱਚੀ ਗਿਰੀ।
ਤੂੰ ਮੈਨੂੰ ਵੀ ਨਹੀਂ ਜਾਣਦੀ।
ਤੁਸੀਂ ਕੌਣ?
ਮੈਂ ਰਸਿਆ ਖੋਪਾ।
ਮੈਂ ਕਿਹਾ ਮੇਰੀ ਸੁਣ ਗੱਲ, ਮੇਰੇ ਤੇ ਹੱਥ ਨਾ ਰੱਖੋ।
ਹਾਂ, ਕਾਤੇ?
ਮੈਂ ਕਿਹਾ ਜੀ ਮੇਰੇ ਤੇ ਹੱਥ ਨਾ ਰੱਖੋ।
ਹਾਂ, ਤੈਨੂੰ ਰੰਗ ਕੀਤਾ।
ਸੋਨੂੰ, ਜਦੋਂ ਤੂੰ ਮੇਰੇ ਤੇ ਹੱਥ ਰੱਖਦਾ ਆ, ਟਰ ਟਰ, ਜਦੋਂ ਤੂੰ ਮੇਰੇ ਤੇ ਹੱਥ ਰੱਖਦਾ ਆ, ਜਦੋਂ ਤੁਸੀਂ ਮੈਨੂੰ ਟੱਚ ਕਰਦੇ ਆ, ਸੌਂਹ ਲੱਗੇ ਮੈਨੂੰ ਨੀ- ਨੀਲੇ ਕੁੜਤੇ ਵਾਲੇ ਦੀ ਬੜੀ ਘੋਲ ਆਉਂਦੀ।
ਆਹੋ। ਆਹੋ, ਫੇਰ ਕੀ ਹੁੰਦਾ? ਸੱਚੀ ਘੋਲ ਆਂਦੀ ਆ?
ਮੈਂ ਕਿਹਾ ਜੀ ਮੈਨੂੰ ਹਰ ਪਾਣੀ ਲੱਗ ਪਿਆ ਪੀਣ, ਦੇਖਿਆ ਬੜੀ ਘੋਲ ਆਉਂਦੀ।
ਬਾਬੇ ਆ ਬਾਬੇ।
ਮੈਨੂੰ ਪਤਾ ਮੈਂ ਬਾਬਿਆਂ ਦੀ ਗੋਲੀ ਆ, ਮੈਨੂੰ ਬੜੀ ਘੋਲ ਆਉਂਦੀ ਆ,
ਸੱਚੀ ਘੋਲ ਆਂਦੀ ਆ?
ਸੱਚੀ ਬੜੀ ਘੋਲ ਆਉਂਦੀ ਆ।
ਬਸ ਫੇ ਪਹਿਲਾਂ ਪਹਿਲਾਂ ਆਂਦੀ ਆ, ਫਿਰ ਬੰਦਾ ਗਿੱਜ ਗੁੱਜ ਜਾਂਦਾ।
ਫੇਰ
ਨਵੀਂ ਭਾਈ ਜਦੋਂ ਜੁੱਤੀ ਪੈਰ ਵੜ ਦਿੰਦੀ ਆ।
ਮੰਮੀ ਬੜਾ ਚਾਲੂ ਬੰਦਾ, ਤੁਸੀਂ ਗੱਲ ਕਰੋ ਇਹਨਾਂ।
ਮੈਂ ਕਿਹਾ ਜੀ ਇਹ ਸੀਗੀਆਂ ਮੇਰੀਆਂ ਤਿੰਨ ਧੀਆਂ।
ਅੱਛਾ, ਇਹਦਾ ਰੇਟ ਰੂਟ ਦੱਸ ਮੈਨੂੰ।
ਇਹਦਾ ਰੇਟ ਇਹਦਾ ਰੇਟ ਘੱਟੋ ਘੱਟ ਦਸ ਹਜ਼ਾਰ ਰੁਪਈਆ।
ਹਾਂ, ਇਹ ਆਦਾ
ਇਹਦਾ ਰੇਟ ਇਹਦਾ ਰੇਟ ਦੇ ਦਾ ਹਿਸਾਬ ਕਿਤਾਬ ਲਾ ਕੇ ਕਿੰਨਾ ਕੁ ਹੋਊਗਾ? ਪੰਜ ਹਜ਼ਾਰ।
ਇਹਨੂੰ ਵੀ ਰਹਿਣ ਦੇ। ਉਹਦਾ ਰੇਟ ਦੱਸ ਕਿੱਦਾਂ
ਇਹਦਾ ਰੇਟ ਘੱਟੋ ਘੱਟ ਪੰਜਾਹ ਹਜ਼ਾਰ ਰੁਪਈਆ।
ਤੇਰਾ?
ਮੈਂ ਮੈਂ ਹਜੇ ਉੱਦਾਂ ਹੀ ਆ।
ਅਸੀਂ ਵੀ ਫਿਰ ਉਦਾਂ ਹੀ ਆ।
ਤੂੰ ਪਾਣੀ ਬਣਾ ਫੇਰ ਬਣਾਉਣਾ ਹੋਵੇ ਤਾਂ।
ਇਹ ਗੱਲ ਸੁਣ, ਆ ਕੀ ਕਰਦਾ ਤੁਹਾਡੇ ਨਾਲ?
ਇਹ ਮੈਂ ਕਿਹਾ ਮੇਰੀ ਸੁਣੋ ਗੱਲ।
ਹਾਂ, ਇਹਨੂੰ ਛੱਡ, ਆ ਜਾਨਵਰ ਖਰਾ ਆ।
ਜਾਨ ਬਿਮਾਰੀ ਬਣਾ ਭੂਆ ਲੱਗਦੀ ਮੇਰੀ, ਮੈਂ ਤੇਰੇ ਉਸਤਾਦ ਦੀ ਭੈਣ ਵਾਂ।
ਆਏ ਮੇਰੇ ਰੱਬਾ,
ਉਰੇ ਆ।
ਆ ਧੁੱਪੇ ਜਾ ਨੂੰ ਹੋ ਜਰਾ।
ਅਸੀਂ ਕੱਲੀਆਂ ਨਹੀਂ ਆਂਦੀਆਂ ਭਾਈ, ਇਹ ਸਾਡਾ ਮਜੀਸ਼ੀਅਨ, ਸਾਡਾ ਸਾਜੀ ਆ, ਇਹ ਸਰੰਗੀ ਵਜਾਉਂਦਾ।
ਹਾਂ, ਇਹ ਕੀ ਕਰਦਾ? ਇਹਨੂੰ ਅੱਜ ਘਰੇ ਹੀ ਰਹਿਣ ਦੇ, ਤੂੰ ਕੱਲੀ ਚੱਲ।
ਜਸਟ ਸ਼ਟ ਅਪ, ਓਕੇ?
ਕੀ?
ਬੇ ਇਹ ਤੋਂ ਬਿਨਾ ਮੈਂ ਕਿਸੇ ਕੰਮ ਦੀ ਨਹੀਂ ਹੈਗੀ ਭਾਈ ਸਾਹਿਬ। ਮੈਂ ਗਾਂਧੀ ਆ, ਮੇਰੇ ਮਗਰ ਸਰੰਗੀ ਵਜਾਉਂਦਾ।
ਇਹਨੂੰ ਅੱਜ ਘਰੇ ਹੀ ਰਹਿਣ ਦੇ, ਤੂੰ ਕੱਲੀ ਚੱਲ।
ਕਾਤੋਂ?
ਅੱਜ ਸਰੰਗੀ ਨਹੀਂ, ਅੱਜ ਤਾਂ ਮਿੱਤਰਾਂ ਨਾ ਬੈਂਚੋ ਖੜਕਾਣੀ।
ਅੱਛਾ।
ਜੇ ਜੀ ਨਕਲ ਚੰਗੀ ਲੱਗੀ, ਸਾਰੇ ਜਣੇ ਜੀ ਤਾੜੀਆਂ ਮਾਰ ਦਿਓ ਜੀ।